ਹਾਏ ਹਾਏ ਹੋਏ, ਮੇਰੇ ਪੇਟ 'ਚ ਦਰਦ ਵਾ, ਮੈਂ ਮਰ ਗਿਆ ਓਏ।
ਵੇ ਮਰ ਜਾਣਿਆ, ਹਲੇ ਪਰਸੋਂ ਤੋਂ ਤੂੰ ਸ਼ਰਾਬ ਛੱਡੀ ਆ, ਦੋ ਦਿਨਾਂ 'ਚ ਤੇਰਾ ਢਿੱਡ ਦੁਖਣਾ ਪਿਆ। ਕੱਲ ਤੇਰਾ ਸਿਰ ਦੁਖਦਾ ਸੀ, ਇੱਕ ਤਾਂ ਤੇਰਾ ਹੀ ਨਹੀਂ ਪਤਾ ਲੱਗਦਾ ਮੈਨੂੰ।
ਓਏ, ਜਦੋਂ ਸ਼ਰਾਬ ਛੱਡੀਏ ਟੋਟ ਲੱਗਦੀ ਹੁੰਦੀ ਅਮਲੀਆਂ ਨੂੰ। ਹਾਏ ਓਏ, ਮੈਂ ਮਰ ਗਿਆ ਓਏ।
ਕਿਤੇ ਨਹੀਂ ਮਰਨ ਲੱਗਾ, ਕਿਤੇ ਨਹੀਂ ਮਰਨ ਲੱਗਾ ਤੂੰ।
ਓਏ, ਮੈਨੂੰ ਦਵਾਈ ਦੂਈ ਲਈ ਕੋਈ ਪੈਸਾ ਦੇ ਓਏ। ਓਏ, ਮੈਂ ਮਰ ਗਿਆ ਓਏ, ਮੈਨੂੰ ਦਵਾਈ ਲਈ ਦੇ ਕੋਈ ਪੈਸਾ।
ਇਹਨੇ ਮਰ ਜਾਣੇ ਨੇ ਮੇਰਾ ਲਹੂ ਪੀਤਾ ਹੋਇਆ। ਫੜ, ਮੁੰਡੇ ਦੇ ਖਾਣ ਪੀਣ ਨੂੰ ਪੈਸੇ ਰੱਖੇ ਸੀ, ਫੜ ਸੌ ਰੁਪਈਆ, ਲੈ ਆ ਦਵਾਈ।
ਓਏ ਹਾਏ ਓਏ ਹਾਏ।
ਦਵਾਈ ਲੈ ਕੇ ਸਿੱਧਾ ਘਰ ਨੂੰ ਆਵੀਂ। ਵੇ ਮਰ ਜਾਣਿਆ, ਇੰਨੀਆਂ ਦਵਾਈਆਂ ਕਿਹਦੇ ਵਾਸਤੇ ਲੈ ਆਇਆ?
ਉਹ ਡਾਕਟਰ ਕਹਿੰਦਾ ਤੈਨੂੰ ਤਕਲੀਫ ਹੀ ਬੜੀ ਹੈ, ਤਕਲੀਫ ਦੇ ਹਿਸਾਬ ਨਾਲ ਉਹਨੇ ਦਵਾਈ ਦਿੱਤੀ ਆ। ਅੱਛਾ, ਮੈਂ ਦਵਾਈ ਪੀ ਲਵਾਂ।
ਰੁਕ ਜਾ, ਰੁਕ ਜਾ, ਚਮਚਾ ਲਿਆ ਕੇ ਦਿੰਦੀ ਤੈਨੂੰ ਮੈਂ।
ਉਹ ਨਹੀਂ, ਰਹਿਣ ਦੇ ਚਮਚਾ ਤੂੰ।
ਇਹ ਵੀ ਇੱਕੋ ਵਾਰ 'ਚ ਸਾਰੀ ਪੀ ਗਿਆ।
ਉਹ ਮੈਨੂੰ ਥੋੜਾ ਜਿਹਾ ਆਰਾਮ ਲੱਗਦਾ ਵਾ, ਹੁਣ ਇਹ ਵੀ ਪੀ ਲੈਂਦੇ, ਥੋੜਾ ਜਿਹਾ ਫਰਕ ਲੱਗਿਆ। ਦਵਾਈ ਚੰਗੀ ਦਿੱਤੀ ਆ, ਮੈਨੂੰ ਫਰਕ ਲੱਗਦਾ ਥੋੜਾ ਜਿਹਾ ਦਵਾਈ ਦੇ ਵਿੱਚ। ਸਹੀ ਦਿੱਤੀ ਦਵਾਈ ਡਾਕਟਰ ਨੇ।
ਵੇ ਮਰ ਜਾਣਿਆ, ਤੂੰ ਤੇ ਚਾਰ ਪੰਜ ਦਿਨਾਂ ਦੀ ਦਵਾਈ ਇੱਕੋ ਦਿਨ 'ਚ ਪੀ ਗਿਆ। ਲਿਆ ਫੜਾ ਦਵਾਈ ਮੈਨੂੰ, ਮੈਂ ਵੀ ਦੇਖਾਂ। ਸ-
ਉਹ ਨਹੀਂ, ਤੇਰੇ ਦੇਖਣ ਵਾਲੀ ਨਹੀਂ, ਉਹ ਤੇਰੇ ਦੇਖਣ ਵਾਲੀ ਨਹੀਂ ਗੀ।
ਇੱਕੋ ਵਾਰੀ ਸਾਰੀ ਪੀ ਗਿਆ।
ਉਹ ਦਵਾਈ ਵਧੀਆ, ਮੈਂ ਕਿਹਾ ਥੋੜਾ ਜਿਹਾ ਅਸਰ ਜਿਹਾ ਹੋ ਜਾਊਗਾ। ਨਹੀਂ, ਤੇਰੇ ਦੇਖਣ ਵਾਲੀ ਨਹੀਂ ਯਾਰ।
ਇੱਕੋ ਵਾਰੀ ਸਾਰੀ ਪੀ ਗਿਆ। ਫੜਾ ਉਰੇ, ਦਿਖਾ ਮੈਨੂੰ, ਮੈਂ ਵੀ ਦੇਖਾਂ ਜਰਾ। ਤੇਰਾ ਬੇੜਾ ਤਰਜੇ ਮਰ ਜਾਣਿਆ, ਸ਼ਰਾਬ ਸ਼ੀਸ਼ਿਆਂ 'ਚ ਸ਼ਰਾਬ ਪਾ ਲਿਆ ਆ।
有人，
ਲੈ ਵੀ ਝਾੜੂ ਚੱਕ ਜਰਾ, ਫੜਾ ਮੈਨੂੰ ਝਾੜੂ ਫੜਾ ਜਾ ਵੀ ਮਰ ਜਾਣਾ ਸ਼ਰਾਬ ਪੀਂਦਾ।
有人。